ਚੰਗਾ ਭੈਣ ਜੀ, ਹੁਣ ਮੈਂ ਚੱਲਦੀ ਆ।
ਚੱਲ ਉਹ ਭੈਣ ਜੀ ਅੱਜ ਮਹਾਂ ਤੇ ਤੁਸੀਂ ਆਏ ਹੋ।
ਨਹੀਂ। ਨਹੀਂ ਭੈਣ ਜੀ, ਮੇਰੀ ਬੱਸ ਲੰਘ ਜਾਣੀ, ਤਾਂ ਕਰਕੇ ਮੈਂ ਚੱਲਦੀ ਹੁਣ।
ਮੈਂ ਤਾਂ ਕਿਹਾ ਸੀ ਆਏ ਸੀ ਤੇ ਚੱਲ ਰਹਿੰਦੇ ਦਿਹਾੜੀ ਦੋ।
ਕੋਈ ਨਹੀਂ ਭੈਣ ਜੀ, ਬਾਅਦ ਆਉਂਗੀ।
ਚਲੋ ਵੇਖ ਲਓ ਮਰਜ਼ੀ।
ਮੰਮੀ ਰਵੋ।
ਨਹੀਂ ਮੰਨੂ, ਮੈਂ ਚੱਲਦੀ ਆ।
ਮੈਂ ਤਾਂ ਆਖਣ ਚੱਲ ਰਹਿ ਪੈਂਦੇ।
ਬਾਅਦ ਫੇਰ ਆਉਂਗੀ।
ਚਲੋ ਠੀਕ ਆ ਫਿਰ।
ਚਲੋ, ਚੰਗਾ ਭੈਣ ਜੀ।
ਚੰਗਾ ਮੰਨੂ, ਚੱਲ।
ਚਲੋ ਠੀਕ ਆ।
ਚੰਗਾ ਮੰਮੀ।
ਚੰਗਾ।
ਮੰਨੂ ਦੀ ਮੰਮੀ ਆਈ ਆ, ਕਿੰਨੇ ਪੈਸੇ ਦੇ ਕੇ ਗਈ ਆ। ਇੱਕ ਮੇਰੀ ਮੰਮੀ ਆ, ਨਾ ਤੇ ਆਉਂਦੀ ਆ, ਸਾਲ ਸਾਲ ਵੜਦੀ ਨਹੀਂ। ਇੰਨੇ ਮਾੜੇ ਦਿਨ ਰੱਬਾ, ਇਹੋ ਜਿਹੀ ਗਰੀਬੀ ਕਿਸੇ ਤੇ ਨਾ ਲਿਆਈ। ਜੇ ਆਊਗੀ ਤੇ ਖਾਲੀ ਹੱਥ ਹੀ ਆਊਗੀ। ਰੱਬਾ, ਇੰਨੇ ਵੀ ਕਿਸੇ ਤੇ ਦਿਨ ਮਾੜੇ ਨਹੀਂ ਹੋਣੇ ਚਾਹੀਦੇ। ਕਾਸ਼ ਕਿਤੇ ਸਾਡੀ ਵੀ ਮਾਂ ਅਮੀਰ ਹੁੰਦੀ ਤੇ ਸਾਡੇ ਵੀ ਕੋਈ ਚਾਅ ਪੂਰੇ ਕਰਦੀ।
ਤੂੰ ਇੱਥੇ ਬਹਿ ਗਈ ਆ ਹੈਂ? ਮੂੰਹ ਕਾਹਤੋਂ ਲਮਕਾਇਆ ਤੂੰ? ਤੇਰਾ ਵੀ ਮਾਂ ਨੂੰ ਮਿਲਣ ਜੀ ਕਰਦਾ ਤੇ ਕਰਦੇ ਫੋਨ, ਤੈਨੂੰ ਵੀ ਤਾਂ ਦੇ ਕੇ ਗਈ ਆ। ਤੇਰੇ ਲਈ ਤੇ ਇਹ ਵੀ ਨਹੀਂ ਦੇਣੇ। ਕਰਦੇ ਮਾਂ ਨੂੰ ਫੋਨ, ਮਿਲ ਜੂਗੀ। 2 ਸਾਲ ਹੋ ਗਏ ਨੂੰ ਆਈ ਨੂੰ। ਚੱਲ ਉੱਠ ਕੇ ਆਇਆ ਬਾਹਰ, ਕੰਮ ਆਉਣਾ ਇਹਦੀ ਮਾਂ ਨੇ। 2 ਸਾਲ ਹੋ ਗਏ ਵੜੀ ਨਹੀਂ ਕਿਤੇ। ਬੰਦਾ ਚਾਹੀਦਾ ਵਾ ਵੀ ਧੀ ਦਾ ਫੇਰਾ ਫੂਰਾ ਬੰਦਾ ਮਾਰਦਾ ਵਾ। ਹੈਂ, ਕਿੱਦਾਂ ਇਹ ਮਾਵਾਂ ਬੇਪਰਵਾਹੀਆਂ ਹੋ ਜਾਂਦੀਆਂ, ਨਾ ਕੁਛ ਲੈ ਕੇ ਆਵੇ, ਖਾਲੀ ਹੱਥ ਹੀ ਆ ਜਾਵੇ। ਉਹ ਮੂੰਹ ਬਣਾ ਕੇ ਬਹਿ ਜਾਂਦੀ ਆ। ਚੱਲ ਕੋਈ ਨਹੀਂ, ਦੇ ਹੀ ਗਈ ਤਾਂ ਸੋਨੂੰ ਵੀ। ਉਹ ਬੈਠੀ ਮੂੰਹ ਬਣਾ ਕੇ ਅੰਦਰ।
ਐਡੀ ਵੀ ਕਿਹੜੀ ਗੱਲ ਹੋ ਗਈ ਮੰਮੀ ਜੀ, ਉਹਨੂੰ ਮੂੰਹ ਬਣਾਉਣਾ ਪੈ ਗਿਆ?
ਕੀ ਪਤਾ ਕਾਹਤੋਂ ਬਣਾਇਆ ਉਹਨੇ।
ਪੈਸੇ ਤੇ ਮੇਰੀ ਮੰਮੀ ਸਾਹਮਣੇ ਉਹਨੂੰ ਦੇ ਕੇ ਗਈ ਆ।
ਉਹ ਗੱਲ ਪੈਸਿਆਂ ਦੀ ਨਹੀਂ ਹੁੰਦੀ, ਮੈਨੂੰ ਪਤਾ ਤੇਰੀ ਮੰਮੀ ਪੈਸੇ ਦੇ ਕੇ ਗਈ ਆ। ਉਹ ਮਾਵਾਂ ਧੀਆਂ ਦਾ ਪਿਆਰ ਵੇਖ ਕੇ ਨਾ ਬਦੋ ਬਦੀ ਦਿਲ ਉਧਰ ਜਾਂਦਾ ਵਾ।
ਹੁਣ
2 ਸਾਲ ਤੇ ਹੋ ਗਿਆ ਉਹਦੀ ਮੰਮੀ ਨੂੰ ਆਈ ਨੂੰ।
ਤੇ
ਉਹਨੂੰ ਕਹਿ ਜਾਂ ਫੋਨ ਕਰ ਲਾ ਮੰਮੀ ਨੂੰ ਕਿ ਮਿਲ ਜੇ, ਤੇ ਜਾਂ ਆਪ ਜਾ ਕੇ ਮਿਲ ਆਵੇ। ਉਹਦੀ ਮਾਂ ਨੇ ਤੇ ਵੜਨਾ ਨਹੀਂ ਆ।
ਮੰਮੀ ਜੀ, ਉਹਦੀ ਮੰਮੀ ਦੀ ਗਲਤੀ ਨਾ, ਉਹ ਤੇ ਆਪ ਹੀ ਨਹੀਂ ਨਾ ਉਹਦੀ ਮੰਮੀ ਆਉਂਦੀ ਹੈਗੀ। ਕੋਈ ਨਾ ਹੋਊਗਾ ਤਾਂ ਫਿਰ ਮੈਂ ਨਾਲ ਲੈ ਕੇ ਤੇ ਇਹਨਾਂ ਨੂੰ ਲੈ ਜੂਗੀ ਨਾਲ ਆਪਣੇ।
ਚੱਲ ਵੇਖ ਲੈ ਜਿੱਦਾਂ ਕਰਦੀ ਆ। ਪੁੱਛਿਆ ਉਹਨੂੰ ਕੀ ਹੋਇਆ ਵਾ, ਮੂੰਹ ਬਣਾ ਕੇ ਬੈਠੀ ਅੰਦਰ।
ਪੁੱਛ ਲੈਣੀ ਮੰਮੀ ਜੀ। ਦੀਦੀ, ਤੁਸੀਂ ਕਾਹਤੋਂ ਆਣ ਕੇ ਸਾਈਡ ਹੋ ਕੇ ਬਹਿ ਗਏ ਜੇ?
ਕੁਝ ਨਹੀਂ ਮੈਨੂੰ ਮੰਮੀ ਦੀ ਯਾਦ ਆ ਗਈ।
ਦੀਦੀ, ਕੋਈ ਨੀ, ਤੁਸੀਂ ਮੰਮੀ ਨੂੰ ਫੋਨ ਕਰ ਲਓ ਜਾਂ ਫਿਰ ਮੰਮੀ ਨੂੰ ਬੁਲਾ ਲੈਨੇ ਆ।
ਇੱਕ ਮੈਂ ਤੈਨੂੰ ਗੱਲ ਦੱਸਾਂ, ਪਰ ਮੰਮੀ ਨੂੰ ਨਾ ਦੱਸੀ।
ਹਾਂਜੀ ਦੀਦੀ।
ਮੰਮੀ ਨੂੰ ਮੈਂ ਫੋਨ ਰਾਤੀ ਕੀਤਾ ਸੀ, ਉਹਨਾਂ ਦਾ ਹੱਥ ਹੀ ਬੜਾ ਟੈਟ ਵਾ, ਆਇਆ ਹੀ ਨਹੀਂ ਜਾਂਦਾ ਉਹਨਾਂ ਕੋਲ।
ਕੋਈ ਨੀ ਦੀਦੀ, ਤੁਸੀਂ ਉਦਾਸ ਨਾ ਹੋਵੋ, ਮੈਂ ਦੱਸਦੀ। ਤੁਸੀਂ ਨਾ ਮੰਮੀ ਨੂੰ ਫੋਨ ਕਰਕੇ ਸੱਦ ਲਓ, ਜੇ ਨਹੀਂ ਤੇ ਕੋਈ ਨੀ, ਤੁਸੀਂ ਜਾ ਕੇ ਆਪ ਮਿਲ ਆਇਓ, ਠੀਕ ਹੈ ਨਾ? ਕੋਈ ਗੱਲ ਨਹੀਂ।
ਮੰਮੀ ਤੋਂ ਨਾ ਗੱਲ ਕਰੀ, ਉਹਨੇ ਫੇਰ ਗੱਲਾਂ ਕਰੂ, ਤੈਨੂੰ ਪਤਾ ਹੀ ਹੈ ਜਿੱਦਾਂ ਦੀ ਹੈਗੀ।
ਠੀਕ ਹੈ। ਹਾਂਜੀ, ਕੋਈ ਨੀ ਦੀਦੀ, ਮੈਂ ਨਹੀਂ ਗੱਲ ਕਰਦੀ ਮੰਮੀ ਕੋਲੋਂ।